ਦੋਸਤੋ, ਇੱਕ ਟੱਪਾ ਕੁਲਦੀਪ ਮਾਣਕ ਦਾ ਪੇਸ਼ ਕਰਨ ਦੀ ਕੋਸ਼ਿਸ਼ ਕਰਦਾ, ਉਮੀਦ ਕਰਦਾ ਪਸੰਦ ਕਰੋਗੇ। ਹੋ ਡਿੱਕੇ ਚੜ੍ਹ ਗਿਆ ਦਸਰਥ ਦੇ ਲੋਕੋ, ਸਰਵਣ ਭਗਤ ਵਿਚਾਰਾ। ਡਿੱਕੇ ਚੜ੍ਹ ਗਿਆ ਦਸਰਥ ਦੇ ਲੋਕੋ, ਸਰਵਣ ਭਗਤ ਵਿਚਾਰਾ। ਉਹਦੇ ਅੰਧਲੇ ਮਾਪਿਆਂ ਦਾ ਨਾ ਕੋਈ ਜੱਗ ਵਿੱਚ ਰਿਹਾ ਸਹਾਰਾ। ਉਹਦੇ ਅੰਧਲੇ ਮਾਪਿਆਂ ਦਾ ਨਾ ਕੋਈ ਜੱਗ ਵਿੱਚ ਰਿਹਾ ਸਹਾਰਾ। ਹੋ ਪਾਣੀ ਲੈਣ ਤੁਰ ਗਿਆ ਸੀ, ਪਾਣੀ ਲੈਣ ਤੁਰ ਗਿਆ ਸੀ, ਅੱਗੇ ਮਾੜੇ ਸਗਨ ਸੀ ਹੋਏ। ਤਾਰੇ ਟੁੱਟੇ ਆਕਾਸ਼ਾਂ ਤੋਂ, ਕਹਿੰਦੇ ਕੁੱਤੇ ਬਿੱਲੇ ਰੋਏ। ਹੋ ਤਾਰੇ ਟੁੱਟੇ ਆਕਾਸ਼ਾਂ ਤੋਂ, ਮੂਹਰੇ ਬਿੱਲੇ ਕੁੱਤੇ ਰੋਏ। ਹੋਣੀ ਖਿੱਚ ਕੇ ਲੈ ਗਈ ਸੀ, ਤੁਰ ਪਿਆ ਉਹ ਕਰਮਾਂ ਦਾ ਮਾਰਾ। ਡਿੱਕੇ ਚੜ੍ਹ ਗਿਆ ਦਸਰਥ ਦੇ ਲੋਕੋ, ਸਰਵਣ ਭਗਤ ਵਿਚਾਰਾ।